ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਚੰਡੀਗੜ੍ਹ ਦੇ ਸੈਕਟਰ ਪੈਂਤੀ ਮਿਊਨਿਸਪਲ ਭਵਨ ਅਸੀਂ ਮੌਜੂਦ ਨੇ। ਥੋੜੀ ਦੇਰ ਦੇ ਵਿਚਕਾਰ ਜੇ ਹੈ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਦੋ ਸੌ ਤਰੇਹਠ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਜਿਹਨੇ ਉਹ ਸੌਂਪੇ ਜਾਣਗੇ। ਜਦ ਤੋਂ CM ਭਗਵੰਤ ਮਾਨ ਨੇ ਅਹੁਦਾ ਸੰਭਾਲਿਆ, ਤਦ ਤੋਂ ਲੈ ਕੇ ਹੁਣ ਤੱਕ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨੌਕਰੀਆਂ ਦੇ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਵੀ ਇਹ ਜੇ ਹੈ ਗਿਣਤੀ ਵੱਧਦੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਵਿਭਾਗਾਂ ਦੇ ਵਿਚਕਾਰ ਜੇ ਹੈ ਅੱਜ ਜੇ ਹੈ ਇਹ ਨਿਯੁਕਤੀ ਪੱਤਰ ਦਿੱਤੇ ਜਾਣਗੇ, ਜਿਸ ਦੇ ਵਿਚਕਾਰ ਸਿਹਤ, ਟੈਕਨੀਕਲ ਤੇ ਬਾਕੀ ਵਿਭਾਗਾਂ ਦੇ ਵਿਚਕਾਰ ਨਿਯੁਕਤੀ ਹੋਣੀ ਹੈ ਤੇ ਇਸ ਦੇ ਨਾਲ ਹੀ ਆંકੜਾ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਉਹ ਪਹੁੰਚ ਚੁੱਕਿਆ। ਥੋੜੀ ਦੇਰ ਦੇ ਵਿਚਕਾਰ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਨਿਯੁਕਤੀ ਪੱਤਰ ਜੇ ਨੇ ਇਹਨਾਂ ਨੌਜਵਾਨਾਂ ਨੂੰ ਦਿੱਤੇ ਜਾਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਚੰਡੀਗੜ੍ਹ ਦੇ ਸੈਕਟਰ ਪੈਂਤੀ ਮਿਊਨਿਸਪਲ ਭਵਨ ਅਸੀਂ ਮੌਜੂਦ ਨੇ। ਥੋੜੀ ਦੇਰ ਦੇ ਵਿਚਕਾਰ ਜੇ ਹੈ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਦੋ ਸੌ ਤਰੇਹਠ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਜਿਹਨੇ ਉਹ ਸੌਂਪੇ ਜਾਣਗੇ। ਜਦ ਤੋਂ CM ਭਗਵੰਤ ਮਾਨ ਨੇ ਅਹੁਦਾ ਸੰਭਾਲਿਆ, ਤਦ ਤੋਂ ਲੈ ਕੇ ਹੁਣ ਤੱਕ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨੌਕਰੀਆਂ ਦੇ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਵੀ ਇਹ ਜੇ ਹੈ ਗਿਣਤੀ ਵੱਧਦੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਵਿਭਾਗਾਂ ਦੇ ਵਿਚਕਾਰ ਜੇ ਹੈ ਅੱਜ ਜੇ ਹੈ ਇਹ ਨਿਯੁਕਤੀ ਪੱਤਰ ਦਿੱਤੇ ਜਾਣਗੇ, ਜਿਸ ਦੇ ਵਿਚਕਾਰ ਸਿਹਤ, ਟੈਕਨੀਕਲ ਤੇ ਬਾਕੀ ਵਿਭਾਗਾਂ ਦੇ ਵਿਚਕਾਰ ਨਿਯੁਕਤੀ ਹੋਣੀ ਹੈ ਤੇ ਇਸ ਦੇ ਨਾਲ ਹੀ ਆંਕੜਾ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਉਹ ਪਹੁੰਚ ਚੁੱਕਿਆ। ਥੋੜੀ ਦੇਰ ਦੇ ਵਿਚਕਾਰ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਨਿਯੁਕਤੀ ਪੱਤਰ ਜੇ ਨੇ ਇਹਨਾਂ ਨੌਜਵਾਨਾਂ ਨੂੰ ਦਿੱਤੇ ਜਾਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਚੰਡੀਗੜ੍ਹ ਦੇ ਸੈਕਟਰ ਪੈਂਤੀ ਮਿਊਨਿਸਪਲ ਭਵਨ ਅਸੀਂ ਮੌਜੂਦ ਨੇ। ਥੋੜੀ ਦੇਰ ਦੇ ਵਿਚਕਾਰ ਜੇ ਹੈ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਦੋ ਸੌ ਤਰੇਹਠ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਜਿਹਨੇ ਉਹ ਸੌਂਪੇ ਜਾਣਗੇ। ਜਦ ਤੋਂ CM ਭਗਵੰਤ ਮਾਨ ਨੇ ਅਹੁਦਾ ਸੰਭਾਲਿਆ, ਤਦ ਤੋਂ ਲੈ ਕੇ ਹੁਣ ਤੱਕ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨੌਕਰੀਆਂ ਦੇ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਵੀ ਇਹ ਜੇ ਹੈ ਗਿਣਤੀ ਵੱਧਦੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਵਿਭਾਗਾਂ ਦੇ ਵਿਚਕਾਰ ਜੇ ਹੈ ਅੱਜ ਜੇ ਹੈ ਇਹ ਨਿਯੁਕਤੀ ਪੱਤਰ ਦਿੱਤੇ ਜਾਣਗੇ, ਜਿਸ ਦੇ ਵਿਚਕਾਰ ਸਿਹਤ, ਟੈਕਨੀਕਲ ਤੇ ਬਾਕੀ ਵਿਭਾਗਾਂ ਦੇ ਵਿਚਕਾਰ ਨਿਯੁਕਤੀ ਹੋਣੀ ਹੈ ਤੇ ਇਸ ਦੇ ਨਾਲ ਹੀ ਆંਕੜਾ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਉਹ ਪਹੁੰਚ ਚੁੱਕਿਆ। ਥੋੜੀ ਦੇਰ ਦੇ ਵਿਚਕਾਰ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਨਿਯੁਕਤੀ ਪੱਤਰ ਜੇ ਨੇ ਇਹਨਾਂ ਨੌਜਵਾਨਾਂ ਨੂੰ ਦਿੱਤੇ ਜਾਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ dainiksavera ਟੀਵੀ, ਮੈਂ ਹਾਂ ਨੀਰੂ ਬਿਜਲਵਾਨ। ਇਸ ਵੇਲੇ ਚੰਡੀਗੜ੍ਹ ਦੇ ਸੈਕਟਰ ਪੈਂਤੀ ਮਿਊਨਿਸਪਲ ਭਵਨ ਅਸੀਂ ਮੌਜੂਦ ਨੇ। ਥੋੜੀ ਦੇਰ ਦੇ ਵਿਚਕਾਰ ਜੇ ਹੈ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਦੋ ਸੌ ਤਰੇਹਠ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਜਿਹਨੇ ਉਹ ਸੌਂਪੇ ਜਾਣਗੇ। ਜਦ ਤੋਂ CM ਭਗਵੰਤ ਮਾਨ ਨੇ ਅਹੁਦਾ ਸੰਭਾਲਿਆ, ਤਦ ਤੋਂ ਲੈ ਕੇ ਹੁਣ ਤੱਕ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਨੌਜਵਾਨਾਂ ਨੂੰ ਨੌਕਰੀਆਂ ਦੇ ਚੁੱਕੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿਚਕਾਰ ਵੀ ਇਹ ਜੇ ਹੈ ਗਿਣਤੀ ਵੱਧਦੀ ਰਹੇਗੀ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਵਿਭਾਗਾਂ ਦੇ ਵਿਚਕਾਰ ਜੇ ਹੈ ਅੱਜ ਜੇ ਹੈ ਇਹ ਨਿਯੁਕਤੀ ਪੱਤਰ ਦਿੱਤੇ ਜਾਣਗੇ, ਜਿਸ ਦੇ ਵਿਚਕਾਰ ਸਿਹਤ, ਟੈਕਨੀਕਲ ਤੇ ਬਾਕੀ ਵਿਭਾਗਾਂ ਦੇ ਵਿਚਕਾਰ ਨਿਯੁਕਤੀ ਹੋਣੀ ਹੈ ਤੇ ਇਸ ਦੇ ਨਾਲ ਹੀ ਆંਕੜਾ ਜੇ ਹੈ ਪੰਤਾਲੀ ਹਜ਼ਾਰ ਦੇ ਕਰੀਬ ਜੇ ਹੈ ਉਹ ਪਹੁੰਚ ਚੁੱਕਿਆ। ਥੋੜੀ ਦੇਰ ਦੇ ਵਿਚਕਾਰ CM ਭਗਵੰਤ ਮਾਨ ਇੱਥੇ ਪਹੁੰਚਣਗੇ ਤੇ ਨਿਯੁਕਤੀ ਪੱਤਰ ਜੇ ਨੇ ਇਹਨਾਂ ਨੌਜਵਾਨਾਂ ਨੂੰ ਦਿੱਤੇ ਜਾਣਗੇ। ਕੈਮਰਾਮੈਨ ਗਣੇਸ਼ ਦੇ ਨਾਲ ਨੀਰੂ ਬਿਜਲਵਾਨ, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।